ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder. ਤਾਂ ਪਿੰਡ ਹਾਰਨੀ ਆਏ ਸੀ, ਖਬਰ ਸੁਣਿਆ ਮਾਤਾ ਇਕੱਲੀ ਰਹਿੰਦੀ ਸੀ ਤੇ ਇਹਦਾ ਵਿਚਾਰੇ ਦਾ ਕੋਠਾ ਡਿੱਗ ਹੀ ਗਿਆ, ਛੱਤ ਛੁੱਤ। ਆਹ ਵੇਖੋ, ਪਹਿਲੋਂ ਵਿਖਾਉਂਦੇ ਹਾਂ ਤੁਹਾਨੂੰ। ਇਹ ਕੀ ਕਰਨਾ ਬਣਿਆ ਇਹ ਡਿੱਗਣ ਦਾ ਕੋਠਾ?
ਡਿੱਗਣ ਦਾ ਬੇਟਾ ਕੁਛ ਨਹੀਂ ਬਣਿਆ ਵੀ, ਮਤਲਬ ਪਹਿਲਾਂ ਕੰਗਰੀ ਡਿੱਗੀ ਛੋਟੀ ਛੋਟੀ, ਵੀ ਇੱਕਦਮ ਹੀ ਫੇਰ ਸਾਰਾ ਡਿੱਗ ਪਿਆ।
ਇਹ ਪਰ ਅੱਛਾ, ਜਦੋਂ ਮੀਂਹ ਪੈਂਦੇ ਉਦੋਂ ਹੀ ਡਿੱਗਿਆ?
ਨਹੀਂ ਨਹੀਂ, ਅੱਜ ਪੰਜ ਦਿਨ ਹੋ ਗਏ ਨੇ, ਪੰਜ ਛੇ ਦਿਨ ਹੋ ਗਏ।
ਹੂੰ।
ਜਿੱਦਣ ਮੀਂਹ ਖਲੋ ਗਿਆ ਉਸ ਦਿਨ ਡਿੱਗਾ।
ਠੀਕ ਹੈ, ਠੀਕ ਠੀਕ ਹੈ, ਠੀਕ।
ਹਾਂਜੀ।
ਤੇ ਹੋਰ ਕੋਈ ਹੈਗਾ ਘਰ 'ਚ ਮੁਰੰਮਤ ਕਰਾਉਣ ਵਾਸਤੇ ਕਿ ਨਹੀਂ ਤੁਹਾਡੇ?
ਹਾਂ, ਕੋਈ ਨਹੀਂ ਮਦਦ ਕਰਾਉਣਾ।
ਠੀਕ ਹੈ, ਠੀਕ। ਆਂਦੇ ਸੀ ਮੁੰਡਾ ਤੁਹਾਡੇ ਇੱਕ।
ਹਮ, ਮੁੰਡਾ ਤੇ ਹੈਗਾ ਹੈ, ਪਰ ਮੁੰਡਾ ਬਈ ਆਖੇ ਨਹੀਂ ਲੱਗਦਾ।
ਹੂੰ।
ਹਾਂਜੀ।
ਇਹ ਮੈਂ ਐਵੇਂ ਜਿਹੜੀ ਗੱਲ ਤੁਹਾਨੂੰ ਸੱਚੀ ਦੱਸ ਦਿਆਂ ਵੀ ਮੁੰਡਾ ਏ ਨਸ਼ੇੜੀ ਇਹਦਾ, ਤੇ ਉਹ ਨਸ਼ੇ ਨੁਸ਼ੇ ਕਰਕੇ ਆਪਦਾ ਪੂਰਾ ਕੰਮ, ਉਹਨੂੰ ਕੋਈ ਲੈਣਾ ਦੇਣਾ ਨਹੀਂ।
ਹਾਂ
ਤੇ ਤੇ ਮਾਤਾ ਤੋਂ ਮੈਨੂੰ ਕਈਆਂ ਨੇ ਰਿਕੁਐਸਟ ਕੀਤੀ ਸੀ ਵੀ ਇਹਨਾਂ ਦੀ ਵੀਡੀਓ ਪਾਏ, ਮਾਤਾ ਦੀ ਜਿਹੜੀ ਆ ਛੱਤ ਲੱਗ ਜੇ ਆ ਵਿਚਾਰੀ ਦੇ, ਕੋਈ ਡਾ ਡਾਟ ਪਈ ਪੁਰਾਣੀ, ਤੇ ਮਾਤਾ ਦੇ ਗੋਡੇ ਵੀ ਨਹੀਂ ਸਹੀ, ਉਹ ਵੀ ਵਿਚਾਰੇ ਤੁਰਿਆ ਤੁਰਨਾ ਫਿਰਨਾ ਵੀ ਔਖਾ ਹੁੰਦਾ।
ਹਾਂ, ਕੋਈ ਲੈਣਾ ਦੇਣਾ। ਹਾਂ, ਤੁਰਨਾ ਫਿਰਨਾ ਔਖਾ ਹੈ, ਬੜਾ ਔਖਾ ਹੈ ਬੇਟਾ।
ਹੂੰ। ਤੇ ਚਲੋ ਹਾਂ, ਪੰਜਾਹ ਸੱਠ ਹਜ਼ਾਰ ਰੁਪਈਏ ਦਾ ਚਲੋ ਖਰਚਾ ਏ, ਜੇ ਕੋਈ ਦਾਨੀ ਸੱਜਣ ਕਰਨਾ ਚਾਹੇ ਤਾਂ ਕਰ ਸਕਦੇ, ਜੇ ਖੁਦ ਵੀ ਕਰਨਾ ਚਾਹੇ ਤਾਂ ਪਿੰਡ ਹਾਰਨੀ ਐਡਰੈਸ ਹੈਗਾ, ਮਦਦ ਕਰ ਸਕਦਾ ਸਿੱਧੀ ਵੀ।
ਲੈਟਰਨ ਬਾਥਰੂਮ ਤੰਗ ਬੜੀ ਹੁੰਦੀ।
ਜੇ ਮਦਦ ਨਹੀਂ ਕਰ ਸਕਦੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਜਿਹੜੀ ਗਾਂਹ ਤੱਕ ਪਹੁੰਚੀ ਪਹੁੰਚ ਸਕੇ ਤੇ ਮਾਤਾ ਦੀ ਕਿਸੇ ਤਰ੍ਹਾਂ ਮਦਦ ਹੋ ਜੇ। ਤੇ ਆ ਬਾਕੀ ਕਮਰੇ ਤੇ ਠੀਕ ਨੇ ਇੱਕ ਵਾਰੀ ਹੈਂ।
ਹਾਂ, ਠੀਕ ਹੈ, ਸਹੀ ਹੈ ਦੂਜੀ ਤੇ।
ਹੂੰ, ਇਹੀ ਹੈ ਮੇਨ ਹੈ।
ਹਾਂ, ਇਹ ਮੇਨ ਹੈ ਬੇਟਾ।
ਚਲੋ ਬਾਹਰ ਸੋ ਜਦੋਂ ਡਿੱਗਿਆ ਉਦੋਂ?
ਹਾਂ ਹਾਂ, ਬਾਹਰ ਸੀ। ਪਹਿਲਾਂ ਸਮਾਨ ਕੱਢ ਲਿਆ, ਕੰਗਰੀਆਂ ਡਿੱਗੀਆਂ ਪਹਿਲਾਂ।
ਅੱਛਾ, ਵੀ ਤੁਹਾਨੂੰ ਪਤਾ ਲੱਗਣ ਲੱਗ ਪਿਆ ਡਿੱਗ।
ਪਤਾ ਲੱਗ ਗਿਆ ਸਾਨੂੰ।
ਹੂੰ।
ਜੇ ਫਿਰ ਅਸੀਂ ਨਾ ਉਹ ਕੱਢੀ ਵਿੱਚ ਟੈਲੀ ਉਹ ਟੈਲੀਵਿਜ਼ਨ ਬਾਹਰ ਕੱਢ ਲਿਆ।
ਠੀਕ।
ਜੇ ਇੱਥੇ ਆ ਗਈ, ਮੈਂ ਇੱਥੇ ਖਲੋਤੀ ਸੀ, ਜੇ ਇੱਥੇ ਗੁੱਡੀਆ ਖੜੀ ਸੀ, ਜੇ ਇੱਕਦਮ ਹੀ ਜਾ ਡਿੱਗ ਪਿਆ।
ਹੂੰ। ਅੱਛਾ। ਠੀਕ। ਹੂੰ।
ਜੇ ਦੋ ਤਿੰਨ ਫਿਰ ਕੰਗਰੇ ਕੁੰਗਰੇ ਮੇਰੇ ਆਪਣੇ ਸੱਟ ਲੱਗੀਆਂ। ਜੇ ਸੱਟ ਲੱਗ ਕੇ ਜੇ ਗੁੱਡੀ ਨੂੰ ਆਖਿਆ ਤੂੰ ਬਾਹਰ ਭੱਜ ਭੱਜ, ਆਂਦੀ ਬੀਬੀ ਤੂੰ ਵੀ ਚੱਲ।
ਹੂੰ। ਹੂੰ।
ਮੈਂ ਬੂਹੇ ਕੋਲ ਗਈ ਹਾਂ, ਜੇ ਬੂਹੇ ਕੋਲ ਜੀ ਉਹ ਫਿਰ ਛੱਤ ਮਗਰੋਂ ਡਿੱਗ ਪਈ ਜੀ।
ਹੂੰ। ਠੀਕ।
ਹਾਂਜੀ।
ਤੇ ਇਹ ਰਿਕੁਐਸਟ ਕਰਦੇ ਹਾਂ ਵੱਧ ਤੋਂ ਵੱਧ ਦਾਨੀ ਸੱਜਣ ਇਹਨਾਂ ਦੀ ਮਦਦ ਕਰਨ, ਮਾਤਾ ਦੀ ਜਿਹੜੀ ਛੱਤ ਪੈ ਜਾਵੇ। ਆਪ ਤੇ ਮਾਤਾ ਕੋਲ ਵਿਚਾਰੀ ਕੋਲ ਤੁਰਨਾ ਵੀ ਮੁਹਾਲ ਏ।
ਹਾਂ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਵੀ ਮਾਤਾ ਦੀ ਹੈਲਪ ਹੋ ਸਕੇ, ਵਿਚਾਰੀ ਦਾ ਕੋਠਾ ਦੁਬਾਰਾ ਬਣ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।